ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਆ ਵਾਹਿਗੁਰੂ ਜੀ ਦੀ ਕਿਰਪਾ ਨਾਲ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਇਹ ਆ ਜੀ ਸ਼ਾਮ ਦਾ ਟਾਈਮ, ਆਪਾਂ ਬਣਾ ਰਹੇ ਸੀਗੇ ਰਾਜਮਾਂਹ। ਇਹ ਤੜਕਾ ਭੁੰਨ ਲਿਆ ਆਪਾਂ। ਸਰ੍ਹੋਂ ਦੇ ਤੇਲ 'ਚ ਬਣਾਉਣੀ ਹੁੰਦੀ ਆ ਜੀ ਦਾਲ ਜਾਂ ਦੇਸੀ ਘਿਓ 'ਚ, ਇਹ ਦੋਨਾਂ 'ਚ ਤੜਕਾ ਲਾਉਂਦੇ ਆਪਾਂ। ਤੇਲ ਤੱਤਾ ਕਰਕੇ ਆਪਾਂ ਜੀਰਾ ਪਾ ਲਿਆ ਸੀ, ਪਿਆਜ਼, ਲਸਣ ਅਤੇ ਟਮਾਟਰ ਦਾ ਪੇਸਟ ਪਾ ਲਿਆ ਆਪਾਂ, ਇਕੱਠਾ ਹੀ ਪੀਸ ਲਿਆ ਸੀ ਸਾਰਾ। ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਆਪਾਂ। ਪਹਿਲਾਂ ਵੀ ਚੰਗੀ ਤਰ੍ਹਾਂ ਭੁੰਨ ਲਾਂਗੇ ਅਤੇ ਲੂਣ ਮਿਰਚ ਪਾਉਣ ਤੋਂ ਬਾਅਦ ਵੀ ਫੇਰ ਥੋੜ੍ਹਾ ਜਿਹਾ ਸੇਕ ਲਵਾਵਾਂਗੇ। ਇਹ ਪਾਣੀ ਪਾ ਦਿੱਤਾ ਜੀ ਕੱਪ ਘੋਲ ਕੇ। ਜਿੰਨਾ ਚਿਰ ਮਸਾਲਾ ਤੇਲ ਨਹੀਂ ਛੱਡਦਾ ਜੀ, ਓਨਾ ਚਿਰ ਆਪਾਂ ਹੋਰ ਸਮਾਨ ਨਹੀਂ ਪਾਉਂਦੇ ਹੁੰਦੇ ਵਿੱਚ। ਦਾਲ ਸਬਜ਼ੀ ਕੋਈ ਵੀ ਫਿਰ ਬਹੁਤ ਸਵਾਦ ਬਣਦੀ ਹੈ। ਇਹ ਰਾਜਮਾਂਹ ਉਬਾਲ ਕੇ ਰੱਖੇ ਹੋਏ ਸੀ, ਇਕੱਲਾ ਨੂਣ ਪਾ ਕੇ ਉਬਾਲੇ ਹੋਏ ਸੀ। ਪਹਿਲਾਂ ਭਿਉਂਤੇ ਸੀ ਆਪਾਂ ਤਿੰਨ ਚਾਰ ਘੰਟੇ, ਸੀਟੀਆਂ ਮਰਵਾ ਲਈਆਂ ਸੀਗੀਆਂ ਚਾਰ ਪੰਜ ਕੁੱਕਰ 'ਚ। ਕੁੱਕਰ ਦੇ ਵਿੱਚ ਮੈਂ ਇਕੱਲੇ ਰਾਜਮਾਂਹ ਜਾਂ ਛੋਲੇ ਅਤੇ ਇੱਕ ਆਲੂ ਉਬਾਲਦੇ ਹੁੰਦੇ ਹਾਂ ਜੀ। ਦਾਲ ਸਬਜ਼ੀ ਨਹੀਂ ਬਣਾਈ ਕਦੇ ਕੁੱਕਰ ਦੇ ਵਿੱਚ, ਖੁੱਲ੍ਹੇ ਭਾਂਡੇ 'ਚ ਬਣੀ ਹੋਈ ਸਵਾਦ ਲੱਗਦੀ ਹੈ। ਅਤੇ ਇੱਧਰ ਆਪਾਂ ਧਰ ਲਿਆ ਸੀਗਾ ਜੀ ਦੁੱਧ ਗਰਮ ਹੋਣ ਲਈ, ਉਬਾਲੀ ਆ ਜੂਗੀ ਨਾਲ ਦੀ ਨਾਲ। ਇਹ ਲੂਣ ਮਿਰਚ ਹਲਦੀ ਆਪਾਂ ਪਾ ਦਿੱਤਾ, ਚੰਗੀ ਤਰ੍ਹਾਂ ਭੁੰਨ ਲਾਂਗੇ ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ। ਦੋ ਆਲੂ ਕੱਟ ਕੇ ਪਾ ਦਾਂਗੇ ਵਿੱਚ। ਇਹ ਥੋੜ੍ਹਾ ਜਿਹਾ ਪਾਣੀ ਪਾ ਲਿਆ ਆਪਾਂ, ਦੋ ਕੁ ਮਿੰਟ ਢੱਕ ਕੇ ਸੇਕ ਲਵਾ ਲਾਂਗੇ ਇਹਨੂੰ ਆਪਾਂ। ਚੈਨਲ ਨੂੰ ਸਪੋਰਟ ਵੱਧ ਤੋਂ ਵੱਧ ਕਰਿਆ ਕਰੋ ਜੀ, ਸਾਨੂੰ ਤੁਹਾਡੀ ਸਪੋਰਟ ਅਤੇ ਸਾਥ ਦੀ ਜ਼ਰੂਰਤ ਹੈ। ਪਲੀਜ਼ ਸਪੋਰਟ ਵੱਧ ਤੋਂ ਵੱਧ ਕਰਿਆ ਕਰੋ ਅਤੇ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ ਜੀ, ਇੱਕ ਲਾਈਕ ਜ਼ਰੂਰ ਕਰਿਆ ਕਰੋ ਜੀ ਵੀਡੀਓ ਨੂੰ। ਇਹ ਦੋ ਆਲੂ ਪਾ ਦਿੱਤੇ ਨੇ ਆਪਾਂ। ਮਸਾਲਾ ਆਪਣਾ ਭੁੱਜ ਗਿਆ ਸੀ ਚੰਗੀ ਤਰ੍ਹਾਂ। ਦੋ ਆਲੂ ਛਿੱਲ ਕੇ, ਧੋ ਕੇ, ਕੱਟ ਕੇ ਆਪਾਂ ਵਿੱਚ ਪਾ ਦਿੱਤੇ ਨੇ। ਦੋ ਮਿੰਟ ਹੁਣ ਇਹਨਾਂ ਨੂੰ ਇਕੱਲੇ ਤੜਕੇ ਦੇ ਵਿੱਚ ਹੀ ਆਪਾਂ ਸੇਕ ਲਵਾ ਲਾਂਗੇ, ਫਿਰ ਰਾਜਮਾਂਹ 'ਤੇ ਪਾਣੀ ਪਾਵਾਂਗੇ ਜੀ ਆਪਾਂ। ਇਹਨਾਂ ਦੇ ਵਿੱਚ ਲੂਣ ਮਿਰਚ ਰਚ ਜੂਗਾ ਚੰਗੀ ਤਰ੍ਹਾਂ। ਇੱਧਰ ਦੁੱਧ ਨੂੰ ਉਬਾਲੀ ਆਉਣ ਵਾਲੀ ਸੀ, ਦੇਖ ਰਹੀ ਸੀ ਮੈਂ ਵਾਰ-ਵਾਰ, ਕਈ ਵਾਰ ਪਤਾ ਨਹੀਂ ਲੱਗਦਾ ਜੀ, ਮਿੰਟ 'ਚ ਹੀ ਉਬਲ ਜਾਂਦਾ। ਇਹ ਰਾਜਮਾਂਹ ਪਾ ਦਿੱਤੇ ਨੇ ਆਪਾਂ।
ਸੌਫਟ ਹੋਏ ਪਏ ਸੀਗੇ ਜੀ। ਰਾਜਮਾਂਹ ਜਲਦੀ ਹੋ ਜਾਂਦੇ ਨੇ, ਛੋਲਿਆਂ ਨੂੰ ਟਾਈਮ ਲੱਗਦਾ ਥੋੜ੍ਹਾ ਜਿਹਾ। ਇਹ ਛੋਟੇ ਰਾਜਮਾਂਹ ਲੈਂਦੇ ਹੁੰਦੇ ਜੀ ਆਪਾਂ, ਜਿਹੜੇ ਬਰੀਕ ਹੁੰਦੇ ਨੇ, ਵੱਡਿਆਂ ਦੀ ਸਵਾਦ ਨਹੀਂ ਲੱਗਦੀ ਮੈਨੂੰ। ਇੱਥੇ ਆਪਾਂ ਕਰ ਰਹੇ ਹਾਂ ਜੀ ਭਾਂਡੇ ਸਾਫ਼। ਥੋੜ੍ਹੇ ਜਿਹੇ ਭਾਂਡੇ ਪਏ ਸੀਗੇ, ਉਹਨਾਂ ਨੂੰ ਸਾਫ਼ ਕਰ ਲਾਂਗੇ ਆਪਾਂ। ਦੋ ਚਾਰ ਕੁ ਗਲਾਸ ਸੀਗੇ, ਕੌਲੀਆਂ ਸੀ। ਇਹ ਬੋਤਲ ਹੈ ਬੱਚੇ ਦੀ, ਬੇਟੇ ਦੀ ਸਕੂਲ ਵਾਲੀ। ਟਿਫਨ ਆਪਾਂ ਹਜੇ ਨਹੀਂ ਕੱਢਿਆ ਜੀ, ਇੱਧਰ ਪਿਆ ਸਾਈਡ 'ਤੇ। ਉਹਦੇ ਵਿੱਚ ਅੱਜ ਰੋਟੀ ਓਕਣੀ ਪਈ ਸੀ, ਖਾ ਕੇ ਨਹੀਂ ਆਇਆ ਅੱਜ, ਮੋੜ ਲਿਆਇਆ ਸੀ ਟਿਫਨ। ਭਾਂਡੇ ਨਾਲ ਦੀ ਨਾਲ ਥੋੜ੍ਹੇ ਥੋੜ੍ਹੇ ਆਪਾਂ ਮਾਂਜ ਲੈਂਦੇ ਹੁੰਦੇ ਹਾਂ ਜੀ, ਨਹੀਂ ਤਾਂ ਫਿਰ ਬਹੁਤ ਜ਼ਿਆਦਾ ਇਕੱਠੇ ਹੋ ਜਾਂਦੇ ਨੇ। ਇੱਥੇ ਆ ਗਿਆ ਸੀਗਾ ਜੀ ਬਾਬਾ ਡਾਲੀ ਵਾਲਾ, ਦੁੱਧ ਪਾਉਣ ਚਲੀ ਗਈ ਸੀ ਮੈਂ, ਰੋਟੀ ਹਜੇ ਨਹੀਂ ਬਣੀ ਸੀ। ਹੁਣ ਆਪਾਂ ਧੋ ਲਵਾਂਗੇ ਇਹਨਾਂ ਭਾਂਡਿਆਂ ਨੂੰ। ਪਹਿਲਾਂ ਉਹ ਚੱਕ ਦਾਂਗੇ ਜੀ ਵੱਡੇ ਵੱਡੇ ਦੋ ਤਿੰਨ ਜਿਹੜੇ ਪਏ ਨੇ। ਇਹ ਸੀਗਾ ਜੀ ਇੱਕ ਸ਼ੱਕਰ ਵਾਲਾ ਡੱਬਾ, ਸ਼ੱਕਰ ਵਾਲਾ ਡੱਬਾ ਵਿਹਲਾ ਹੋਇਆ ਸੀ, ਆਪਾਂ ਉਹ ਮਾਂਜ ਕੇ ਰੱਖਤਾ ਸੀ। ਸ਼ੱਕਰ ਦੇ ਵਿੱਚੋਂ ਥੋੜ੍ਹੇ ਟਾਈਮ ਬਾਅਦ ਜੀ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ, ਖਰਾਬ ਹੋ ਜਾਂਦੀ ਹੈ, ਫਿਰ ਮੱਝਾਂ ਨੂੰ ਪਾਉਣੀ ਪੈਂਦੀ ਹੈ। ਨਾ ਗੁੜ ਨਾ ਸ਼ੱਕਰ ਪਤਾ ਨਹੀਂ ਕਿਉਂ ਨਹੀਂ ਰਹਿੰਦੇ ਜੀ। ਦੇਸੀ ਸ਼ੱਕਰ ਨਹੀਂ ਮਿਲਦੀ, ਉਹ ਵਧੀਆ ਹੁੰਦੀ ਹੈ ਜੀ ਦੇਸੀ ਸ਼ੱਕਰ ਅਤੇ ਗੁੜ। ਇਹ ਦੇਖਣ ਨੂੰ ਸੋਹਣੇ ਲੱਗਦੇ ਨੇ ਜੀ, ਪਰ ਇਹ ਰਹਿੰਦੇ ਵਧੀਆ ਨਹੀਂ ਹੈਗੇ ਵੱਧ ਚਿਰ। ਜਿਹੜੇ ਦੇਸੀ ਹੁੰਦੇ ਨੇ ਉਹ ਵੱਧ ਚਿਰ ਰਹਿ ਜਾਂਦੇ ਨੇ ਜੀ, ਉਹ ਨਹੀਂ ਖਰਾਬ ਹੁੰਦੇ। ਇਹ ਭਾਂਡੇ ਧੋ ਕੇ ਆਪਾਂ ਥੱਲੇ ਮੂਧੇ ਮਾਰ ਦਾਂਗੇ, ਜਦੋਂ ਇਹਨਾਂ ਦਾ ਪਾਣੀ ਸੁੱਕ ਜਾਂਦਾ ਫਿਰ ਉੱਪਰ ਰੱਖ ਦਿੰਦੇ ਆਪਾਂ। ਇਹ ਬੋਤਲ ਵੀ ਧੋ ਦਾਂਗੇ ਬੇਟੇ ਦੀ।
ਪਾਣੀ ਬਹੁਤ ਠੰਡਾ ਰਹਿੰਦਾ ਜੀ ਬੋਤਲ 'ਚ ਸਾਰਾ ਦਿਨ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਚਲੋ ਜੀ, ਆਪਾਂ ਭਾਂਡੇ ਧੋ ਦਿੱਤੇ ਨੇ, ਹੁਣ ਹੋਰ ਕੰਮ ਦੇਖਦੇ ਹਾਂ ਕੋਈ। ਇੱਧਰ ਆਪਾਂ ਆਟਾ ਗੁੰਨ ਕੇ ਰੱਖ ਦਿੱਤਾ ਸੀ, ਦੁੱਧ ਨੂੰ ਉਬਾਲੀ ਵੀ ਦੇਤੀ ਸੀ। ਹੁਣ ਚੱਲਦੇ ਹਾਂ ਜੀ ਬਾਹਰ। ਸ਼ਾਮ ਨੂੰ ਤਾਂ ਬਹੁਤ ਵਧੀਆ ਹੁੰਦਾ ਜੀ ਬਾਹਰ ਖੁੱਲ੍ਹੀ ਜਗ੍ਹਾ 'ਤੇ, ਤੇ ਅੱਜ ਧੁੱਪ ਵੀ ਨਹੀਂ ਸੀ, ਮੌਸਮ ਵਧੀਆ ਸੀ। ਬਾਹਰ ਬੈਠਣ ਨੂੰ ਮਨ ਕਰਦਾ ਖੁੱਲ੍ਹੇ ਵਿਹੜੇ 'ਚ। ਤੇ ਇੱਧਰ ਆਪਾਂ ਧਰੀ ਹੋਈ ਹੈ ਜੀ ਲੇਟੀ ਚੁੱਲ੍ਹੇ 'ਤੇ, ਉਹਦੇ ਵਿੱਚ ਆਪਾਂ ਸ਼ੱਕਰ ਤੇ ਲੂਣ ਪਾਇਆ ਹੋਇਆ। ਲੇਟੀ ਪਾ ਦੇਵਾਂਗੇ ਹੁਣ ਆਪਾਂ। ਪਾਣੀ ਗਰਮ ਹੋ ਗਿਆ ਸੀ ਆਪਣਾ। ਅੰਦਰ ਕੰਮ ਕਰਦੇ ਕਰਦੇ ਪਹਿਲਾਂ ਅੱਗ ਮਚਾ ਜਾਂਦੇ ਹਾਂ ਜੀ, ਜਦ ਨੂੰ ਪਾਣੀ ਗਰਮ ਹੋ ਜਾਂਦਾ। ਇਹ ਹੁਣ ਲੇਟੀ ਪਾ ਕੇ ਵਿੱਚ ਹਿਲਾ ਦਾਂਗੇ। ਦਲੀਆ ਮੱਝ ਦਾ ਜੀ ਥੋੜ੍ਹਾ ਜਿਹਾ ਰਹਿ ਗਿਆ ਹੁਣ ਤਾਂ, ਦੋ ਚਾਰ ਦਿਨਾਂ ਦਾ, ਦੋ ਮਹੀਨੇ ਹੋਣ ਵਾਲੇ ਨੇ ਜੀ ਬਣਾਉਂਦਿਆਂ ਨੂੰ। ਇੱਧਰ ਕੱਪੜੇ ਧੋ ਕੇ ਸੁੱਕਣੇ ਪਾ ਦਿੱਤੇ ਸੀ ਆਪਾਂ। ਇਹ ਦੋ ਬੂਟੇ ਅੱਜ ਨਵੇਂ ਲਾਏ ਨੇ ਜੀ ਆਪਾਂ, ਪਰ ਇਹਨਾਂ ਦੇ ਨਾਮ ਨਹੀਂ ਮੈਨੂੰ ਪਤਾ ਵੀ ਕੀ ਨੇ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਭੈਣ ਭਰਾਵਾਂ ਤੇ ਰਿਸ਼ਤੇਦਾਰਾਂ 'ਚ, ਤਾਂ ਕਿ ਆਪਣੀ YouTube family ਵੱਡੀ ਹੋ ਸਕੇ ਜਲਦੀ ਜਲਦੀ। ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ, ਆਪਣਾ ਵਾਚ ਟਾਈਮ ਪੂਰਾ ਹੋ ਜੇ, ਹਜੇ ਬਹੁਤ ਘੱਟ ਹੈ ਜੀ ਆਪਣਾ।